ਤੇਰੇ ਬਾਗ 'ਚ ਆਬੀ ਨਹੀਂ ਰਹੀ ਹੁਣ? ਜੀਤੋ ਨੇ ਪੁੱਛਿਆ। ਜਿਸ ਮਾਲੀ ਦੇ ਦਿਲ ਦਾ ਬਾਗ ਹੀ ਉੱਜੜ ਗਿਆ ਹੋਵੇ, ਉਸ ਦੇ ਬੂਟਿਆਂ ਨੂੰ ਆਬੀ ਕਾਹਦੀ ਚੜ੍ਹੇ? ਸ਼ੇਰੂ ਪੂਰਾ ਭਾਵੁਕ ਹੋ ਗਿਆ। ਸ਼ੇਰੂ, ਮੇਰੇ ਕੰਨੀ ਝਾਕ। ਦੋਵੇਂ ਹੱਥਾਂ ਵਿੱਚ ਸ਼ੇਰੂ ਦਾ ਮੂੰਹ ਫੜ ਕੇ ਜੀਤੋ ਨੇ ਆਪਣੇ ਵੱਲ ਕਰ ਲਿਆ ਤੇ ਪੂਰੇ ਦਿਲ ਨਾਲ ਕਹਿਣ ਲੱਗੀ, ਮੈਂ ਮਕੰਦੇ ਦਾ ਭੱਤਾ ਨਹੀਂ ਢੋਣਾ, ਮੈਂ ਤਾਂ ਸ਼ੇਰੂ ਦੀ ਮਾਲਣ ਆ। ਤੇ ਫੇਰ ਉਹ ਗੱਲਾਂ ਕਰਕੇ ਗੂੜ੍ਹੀ ਨੀਂਦ ਸੌਂ ਗਏ ਇੱਕੋ ਮੰਜੇ ਤੇ। ਮਕੰਦਾ 20 ਕਦਮ ਦੂਰ ਇੱਕ ਖਜੂਰ ਓਹਲੇ ਸਾਰਾ ਕੁਝ ਦੇਖਦਾ ਸੁਣਦਾ ਰਿਹਾ ਸੀ। ਉਸ ਦੇ ਦਿਲ ਵਿੱਚੋਂ ਲੂਹਰੀਆਂ ਉੱਠ ਰਹੀਆਂ ਸਨ। ਉਸ ਦੇ ਸਿਰ ਨੂੰ ਹਨੇਰੀ ਚੜ੍ਹੀ ਹੋਈ ਸੀ। ਬੇਬੇ ਨੂੰ ਯਾਦ ਕਰਕੇ ਮੇਰੇ ਤਾਂ ਹੌਲ ਪੈ ਜਾਂਦੇ ਆ। ਚੱਲ ਮੈਨੂੰ ਛੱਡ ਆ, ਫੇਰ ਆ ਜੂੰਗੀ 10 ਦਿਨ ਲਾ ਕੇ, ਜੀਤੋ ਨੇ ਇੱਕ ਦਿਨ ਮਕੰਦੇ ਨੂੰ ਕਿਹਾ। ਸੋਹਣੀ ਉਹ ਬੜੀ ਸੀ। ਮਕੰਦੇ ਨੂੰ ਜਿਵੇਂ ਕੋਈ ਅਲੋਕਾਰ ਚੀਜ਼ ਮਿਲ ਗਈ ਹੋਵੇ। ਉਹ ਬੇਅੰਤ ਪਿਆਰ ਕਰਦਾ ਉਸ ਨੂੰ, ਪਰ ਜੀਤੋ ਸੰਵਾਰ ਕੇ ਕਦੇ ਮੂੰਹੋਂ ਨਹੀਂ ਸੀ ਫੁੱਟੀ। ਚਿੱਤ ਅੰਦਰੋਂ ਜੀਤੋ ਦਾ ਸ਼ਾਇਦ ਉਦਾਸ ਹੀ ਸੀ। ਮਕੰਦਾ ਉਸ ਨੂੰ ਰੱਜ ਕੇ ਮੋਹ ਦਿੰਦਾ, ਪਰ ਉਹ ਹਾਂ ਹੂੰ ਤੋਂ ਵੱਧ ਕੁਝ ਵੀ ਨਾ ਕਹਿੰਦੀ। ਮਕੰਦੇ ਦੀ ਸਮਝ ਤੋਂ ਸਾਰੀ ਗੱਲ ਬਾਹਰ ਸੀ। ਹਰ ਗੱਲ ਵਿੱਚ ਮਕੰਦਾ ਉਸ ਦੀ ਮਰਜ਼ੀ ਵਿੱਚ ਖੁਸ਼ ਰਹਿੰਦਾ। ਅੱਜ ਜੀਤੋ ਨੇ ਪੇਕੀ ਜਾਣ ਲਈ ਕਿਹਾ ਤਾਂ ਇਹ ਪਹਿਲਾ ਮੌਕਾ ਸੀ ਕਿ 20 ਦਿਨਾਂ ਵਿੱਚ ਜਦ ਉਹ ਖੁੱਲ੍ਹ ਕੇ ਬੋਲੀ ਹੋਵੇ। ਮਕੰਦਾ ਖੁਸ਼ ਸੀ ਕਿ ਉਹ ਕੁਝ ਤਾਂ ਵਸ ਰਹੀ ਹੈ। ਜੀਤੋ ਨੂੰ ਪੇਕੀ ਛੱਡਣ ਆਏ ਨੂੰ ਉਸ ਰਾਤ ਉਹਦੇ ਸਹੁਰਿਆਂ ਨੇ ਉੱਥੇ ਹੀ ਰੱਖ ਲਿਆ। ਅੱਸੂ ਕੱਤੇ ਦੀ ਰੁੱਤ ਸੀ। ਮਕੰਦਾ ਸੌਣ ਵੇਲੇ ਟੱਬਰ ਤੋਂ ਅੱਡ ਹੀ ਦੂਰ ਸਾਰੇ ਪੈ ਗਿਆ। ਅੱਧੀ ਰਾਤ ਨੂੰ ਜੀਤੋ ਨੂੰ ਮਹਿਸੂਸ ਹੋਇਆ ਜਿਵੇਂ ਮਕੰਦਾ ਘੂਕ ਸੁੱਤਾ ਪਿਆ ਹੈ। Punjab 24x7 TV ਤੇ ਸੁਣੋ ਕਹਾਣੀ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਸੁਣੋ ਕਹਾਣੀ ਵਿੱਚ ਅਸੀਂ ਰਾਮ ਸਰੂਪ ਅਣਖੀ ਹਰਾਂ ਦੀ ਇੱਕ ਕਹਾਣੀ ਸੁੱਤਾ ਨਾਗ ਤੁਹਾਡੇ ਲਈ ਪੇਸ਼ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਕਿ ਕਹਾਣੀ ਸ਼ੁਰੂ ਕਰੀਏ, ਅਣਖੀ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅਣਖੀ ਦਾ ਜਨਮ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, Punjab ਵਿਖੇ ਪਿਤਾ ਇੰਦਰ ਰਾਮ ਅਤੇ ਮਾਂ ਸੋਧਾਂ ਦੇ ਘਰ 28 ਅਗਸਤ 1932 ਨੂੰ ਹੋਇਆ ਸੀ। ਉਸ ਦਾ ਬਚਪਨ ਦਾ ਨਾਂ ਸਰੂਪ ਲਾਲ ਸੀ। ਚੌਥੀ ਜਮਾਤ ਤੱਕ ਉਹ ਆਪਣੇ ਪਿੰਡ ਹੀ ਪੜ੍ਹੇ ਤੇ ਪੰਜਵੀਂ ਹੰਡਿਆਇਆ ਤੋਂ ਜਾ ਕੇ ਕੀਤੀ ਅਤੇ 10ਵੀਂ ਬਰਨਾਲੇ ਤੋਂ। ਨੌਵੀਂ ਵਿੱਚ ਪੜ੍ਹਦਿਆਂ ਹੀ ਉਸ ਨੇ ਆਪਣੇ ਮਿੱਤਰਾਂ ਦੋਸਤਾਂ ਨਾਲ ਮਿਲ ਕੇ ਅਣਖੀ ਨਾਂ ਦਾ ਇੱਕ ਸਾਹਿਤਕ ਰਸਾਲਾ ਕੱਢਣ ਦੀ ਸਕੀਮ ਬਣਾਈ। ਇਹ ਰਸਾਲਾ ਤਾਂ ਕਦੇ ਵੀ ਨਹੀਂ ਛਪ ਸਕਿਆ, ਪਰ ਅਣਖੀ ਉਪਨਾਮ ਰਾਮ ਸਰੂਪ ਦੇ ਨਾਂ ਨਾਲ ਹਮੇਸ਼ਾ ਵਾਸਤੇ ਹੀ ਜੁੜ ਗਿਆ।
10ਵੀਂ ਤੋਂ ਪਿੱਛੋਂ ਉਸਨੇ ਮਹਿੰਦਰਾ ਕਾਲਜ ਪਟਿਆਲੇ ਦਾਖਲਾ ਲੈ ਲਿਆ ਤੇ ਅਣਖੀ ਨੇ ਆਪਣਾ ਸਾਹਿਤਕ ਸਫ਼ਰ ਕਵਿਤਾ ਨਾਲ ਸ਼ੁਰੂ ਕੀਤਾ ਸੀ। ਪਹਿਲਾਂ ਪਹਿਲ ਉਹਨੇ ਬਿਮਲ ਅਤੇ ਮਾਰਕੰਡਾ ਉਪਨਾਵਾਂ ਹੇਠ ਵੀ ਸ਼ਾਇਰੀ ਕੀਤੀ। 1966 ਵਿੱਚ ਉਹਨੇ ਕਵਿਤਾ ਲਿਖਣੀ ਛੱਡ ਦਿੱਤੀ ਤੇ ਪਹਿਲਾ ਕਹਾਣੀ ਸੰਗ੍ਰਹਿ ਸੁੱਤਾ ਨਾਗ ਇਸੇ ਹੀ ਸਾਲ ਪ੍ਰਕਾਸ਼ਿਤ ਹੋਇਆ ਸੀ। ਅਣਖੀ ਦੀ ਪਹਿਲੀ ਸ਼ਾਦੀ ਪੰਜਵੀਂ ਵਿੱਚ ਪੜ੍ਹਦਿਆਂ ਹੀ ਅਹਿਮਦਪੁਰ ਦੀ ਸੋਮਾ ਨਾਲ ਹੋ ਗਈ, ਜੋ 1952 ਵਿੱਚ ਚਲਾਣਾ ਕਰ ਗਈ। ਦਸੰਬਰ 1954 ਵਿੱਚ ਉਹਦਾ ਦੂਜਾ ਵਿਆਹ ਭਾਗਵੰਤੀ ਨਾਲ ਹੋਇਆ, ਜਿਸ ਨੇ ਉਸ ਨਾਲ ਨਵੰਬਰ 1976 ਤੱਕ ਦਾ ਸਾਥ ਨਿਭਾਇਆ, ਪਰ ਬ੍ਰੇਨ ਟਿਊਮਰ ਨਾਲ ਉਸ ਦੀ ਵੀ ਮੌਤ ਹੋ ਗਈ। 1977 ਵਿੱਚ ਉਹਨੇ ਆਪਣੀ ਇੱਕ ਮਰਾਠੀ ਪਾਠਕ ਸ਼ੋਭਾ ਪਾਟਲ ਨਾਲ ਅਜਮੇਰ, ਰਾਜਸਥਾਨ ਵਿਖੇ ਸ਼ਾਦੀ ਕਰ ਲਈ ਅਤੇ ਧੌਲੇ ਤੋਂ ਬਰਨਾਲੇ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ। 31 ਅਗਸਤ 1990 ਨੂੰ ਉਹ ਕਰੀਬ 26 ਸਾਲ ਨੌਕਰੀ ਕਰਨ ਪਿੱਛੋਂ ਸੇਵਾ ਮੁਕਤ ਹੋ ਗਿਆ। ਉਸ ਨੇ ਸਾਰੀ ਉਮਰ ਅੰਗਰੇਜ਼ੀ ਤੇ ਸਮਾਜਿਕ ਸਿੱਖਿਆ ਦਾ ਵਿਸ਼ਾ ਪੜ੍ਹਾਇਆ, ਪਰ ਸਾਹਿਤ ਸੇਵਾ ਉਹਨੇ ਪੰਜਾਬੀ ਦੀ ਹੀ ਕੀਤੀ। ਉਸ ਦੇ ਨਾਵਲ ਕੋਠੇ ਖੜਕ ਸਿੰਘ ਲਈ 1987 ਵਿੱਚ ਸਾਹਿਤ ਅਕਾਦਮੀ ਪੁਰਸਕਾਰ ਉਹਨਾਂ ਨੂੰ ਮਿਲਿਆ। ਅਣਖੀ ਦੀ ਵਿਗਿਆਨਕ ਸੋਚ ਦੇ ਧਾਰਨੀ ਸਨ ਅਤੇ ਇੱਕ ਪ੍ਰਤੀਬੱਧ ਅਤੇ ਆਪਣੇ ਲੋਕਾਂ ਲਈ ਮਿੱਟੀ ਨਾਲ ਜੁੜੇ ਹੋਏ ਸਾਹਿਤਕਾਰ ਸਨ। ਉਹਨਾਂ ਦੇ ਨਾਵਲਾਂ ਤੇ ਕਹਾਣੀਆਂ ਦਾ ਵਿਸ਼ਾ, ਸਾਰੇ ਪਾਤਰ ਤੇ ਤਮਾਮ ਤਾਣਾ ਬਾਣਾ ਮਾਲਵੇ ਦੇ ਕੁਝ ਕੁ ਪਿੰਡਾਂ ਦੁਆਲੇ ਹੀ ਘੁੰਮਦਾ ਹੈ। ਇਸ ਵਿੱਚ ਮੁੱਖ ਤੌਰ ਤੇ ਪੂੰਜੀਵਾਦ ਦੀ ਮਾਰ ਹੇਠ ਆਈ ਹਰੇ ਇਨਕਲਾਬ ਤੋਂ ਬਾਅਦ ਦੀ ਕਿਸਾਨੀ, ਪੇਂਡੂ ਸਮਾਜ ਦੀ ਟੁੱਟ ਭੱਜ ਅਤੇ ਰਿਸ਼ਤਿਆਂ ਵਿੱਚ ਆਏ ਨਿਘਾਰ ਨੂੰ ਬੜੀ ਸ਼ਿੱਦਤ ਨਾਲ ਚਿੱਤਰਿਆ ਗਿਆ ਹੈ। ਅਣਖੀ ਜੀ ਆਪਣੀਆਂ ਰਚਨਾਵਾਂ ਰਾਹੀਂ ਕਿਸਾਨਾਂ, ਮਜ਼ਦੂਰਾਂ ਦੇ ਹੱਕਾਂ ਲਈ ਜੂਝਦੇ ਰਹੇ। ਭਾਵੇਂ ਉਹ ਜ਼ਮੀਨਾਂ ਵਾਲੇ, ਸਲਫਾਸ ਵਰਗੇ ਨਾਵਲ ਹੋਣ ਜਾਂ ਕਣਕਾਂ ਦਾ ਕਤਲੇਆਮ। ਉਹਨਾਂ ਦੇ ਨਾਵਲ ਜ਼ਮੀਨਾਂ ਵਾਲੇ ਵਿੱਚ ਜ਼ਮੀਨ ਦੀ ਹੈਂਕੜ ਦੀ ਮੌਜੂਦਾ ਸਮੇਂ ਵਿੱਚ ਜੱਟ ਨੂੰ ਲੈ ਕੇ ਡੁੱਬੀ ਹੋਈ ਗੱਲਬਾਤ ਹੋਈ ਹੈ, ਕਿਉਂਕਿ ਇਸ ਯੁੱਗ ਹੱਥਾਂ ਦੀ ਕਿਰਤ ਕਰਨ ਵਾਲਿਆਂ ਦਾ ਯੁੱਗ ਹੈ। ਗੇਲੋ ਨਾਵਲ ਵਿੱਚ ਟੁੱਟ ਰਹੀ ਕਿਸਾਨੀ ਤੇ ਕਣਕਾਂ ਦਾ ਕਤਲੇਆਮ Punjab ਦੇ ਭਖਦੇ ਜ਼ਮੀਨੀ ਮਸਲਿਆਂ ਬਾਰੇ ਹੈ। ਨਾਵਲ ਭੀਮਾ ਵਿੱਚ ਬਿਹਾਰੀ ਖੇਤ ਮਜ਼ਦੂਰ ਨੂੰ ਰਚਨਾ ਦਾ ਕੇਂਦਰ ਬਿੰਦੂ ਬਣਾਇਆ ਗਿਆ ਸੀ। ਉਹਨਾਂ ਦਾ ਆਖਰੀ ਨਾਵਲ ਪਿੰਡ ਦੀ ਮਿੱਟੀ ਹੈ ਤੇ ਅਣਖੀ ਦੀ ਮੌਤ 14 ਫਰਵਰੀ 2010 ਨੂੰ ਹੋਈ। ਉਸ ਨੇ ਆਪਣੀ ਅੰਤਮ ਇੱਛਾ ਬਾਰੇ ਲਿਖਿਆ ਸੀ ਕਿ ਸਾਰੀ ਜ਼ਿੰਦਗੀ ਕਿਸੇ ਪਰਾਸਰੀਰਕ ਸ਼ਕਤੀ ਵਿੱਚ ਮੇਰਾ ਕਦੇ ਕੋਈ ਵਿਸ਼ਵਾਸ ਨਹੀਂ ਰਿਹਾ। ਮੇਰੇ ਲਈ ਸਭ ਤੋਂ ਵੱਡੀ ਸ਼ਕਤੀ ਮਨੁੱਖ ਹੈ। ਮੈਂ ਆਪਣੇ ਸਕੇ ਸੰਬੰਧੀਆਂ ਤੇ ਮਿੱਤਰਾਂ ਨੂੰ ਸੁਝਾਅ ਦਿੰਦਾ ਹਾਂ ਕਿ ਮੇਰੀ ਮੌਤ ਤੋਂ ਬਾਅਦ ਮੈਨੂੰ ਬਰਨਾਲੇ ਦੇ ਰਾਮਬਾਗ ਵਿੱਚ ਫੂਕ ਕੇ ਸੁਆਹ ਤੇ ਹੱਡੀਆਂ ਦੀ ਪੰਡ ਹਰੀਗੜ੍ਹ ਨਹਿਰ ਵਿੱਚ ਤਾਰ ਦਿੱਤੀ ਜਾਵੇ। ਮੈਂ ਧਾਰਮਿਕ ਨਹੀਂ ਹਾਂ। ਮੇਰੀ ਮੌਤ ਤੋਂ ਬਾਅਦ ਕੋਈ ਧਾਰਮਿਕ ਰਸਮ ਨਾ ਕੀਤੀ ਜਾਵੇ।
ਤੀਜੇ ਦਿਨ ਹੀ ਜਾਂ ਫਿਰ ਸੱਤਵੇਂ ਦਿਨ ਸਾਡੇ ਘਰ ਜਾਂ ਕਿਸੇ ਹੋਰ ਥਾਂ ਤੇ ਸਾਡੇ ਰਿਸ਼ਤੇਦਾਰ, ਮੇਰੇ ਮਿੱਤਰ, ਮੇਰੇ ਪਾਠਕ ਘੰਟੇ ਦੋ ਘੰਟੇ ਲਈ ਇਕੱਠੇ ਹੋਣ ਤੇ ਮੇਰੀਆਂ ਗੱਲਾਂ ਕਰਨ। ਮੇਰੇ ਲਈ ਇਹੋ ਹੀ ਸ਼ਰਧਾਂਜਲੀ ਹੋਵੇਗੀ। ਤੇ ਹੁਣ ਆਪਾਂ ਰਾਮ ਸਰੂਪ ਅਣਖੀ ਦੀ ਕਹਾਣੀ ਜੋ ਅੱਜ ਚੁਣੀ ਆ, ਉਹ ਪੇਸ਼ ਕਰ ਰਹੇ ਹਾਂ। ਇਸ ਕਹਾਣੀ ਵਿੱਚ ਇੱਕ ਕੁੜੀ ਅੱਧਖੜ ਉਮਰ ਦੇ ਵਿਅਕਤੀ ਨਾਲ ਵਿਆਹੀ ਜਾਂਦੀ ਹੈ। ਵਿਆਹ ਤੋਂ ਬਾਅਦ ਇੱਕ ਦਿਨ ਉਹ ਕੁੜੀ ਅੱਧੀ ਰਾਤ ਨੂੰ ਚੋਰੀਓਂ ਉੱਠ ਕੇ ਹਨੇਰੇ ਵਿੱਚ ਆਪਣੇ ਪ੍ਰੇਮੀ ਨੂੰ ਉਹਦਾ ਦਿੱਤਾ ਛੱਲਾ ਮੋੜ ਆਉਂਦੀ ਹੈ ਤੇ ਉਸੇ ਰਾਤ ਹੀ ਉਹਦੇ ਪ੍ਰੇਮੀ ਦਾ ਕਤਲ ਹੋ ਜਾਂਦਾ ਹੈ। ਸੋ ਪੇਸ਼ ਹੈ ਰਾਮ ਸਰੂਪ ਅਣਖੀ ਦੀ ਕਹਾਣੀ ਸੁੱਤਾ ਨਾਗ। ਮਕਲਾਵੇ ਆਈ ਜੀਤੋ ਨੂੰ ਮਸਾਂ 20 ਦਿਨ ਹੋਏ ਸਨ। ਬੇਬੇ ਨੂੰ ਯਾਦ ਕਰਕੇ ਮੇਰੇ ਤਾਂ ਹੌਲ ਪੈ ਜਾਂਦੇ ਆ, ਚੱਲ ਮੈਨੂੰ ਛੱਡ ਆ, ਫੇਰ ਆ ਜੂੰਗੀ 10 ਦਿਨ ਲਾ ਕੇ, ਜੀਤੋ ਨੇ ਇੱਕ ਦਿਨ ਮਕੰਦੇ ਨੂੰ ਕਿਹਾ। ਸੋਹਣੀ ਉਹ ਬੜੀ ਸੀ। ਮਕੰਦੇ ਨੂੰ ਜਿਵੇਂ ਕੋਈ ਅਲੋਕਾਰ ਚੀਜ਼ ਮਿਲ ਗਈ ਹੋਵੇ। ਉਹ ਬੇਅੰਤ ਪਿਆਰ ਕਰਦਾ ਉਸ ਨੂੰ, ਪਰ ਜੀਤੋ ਸੰਵਾਰ ਕੇ ਕਦੇ ਮੂੰਹੋਂ ਨਹੀਂ ਸੀ ਫੁੱਟੀ। ਚਿੱਤ ਅੰਦਰੋਂ ਜੀਤੋ ਦਾ ਸ਼ਾਇਦ ਉਦਾਸ ਹੀ ਸੀ। ਮਕੰਦਾ ਉਸ ਨੂੰ ਰੱਜ ਕੇ ਮੋਹ ਦਿੰਦਾ, ਪਰ ਉਹ ਹਾਂ ਹੂੰ ਤੋਂ ਵੱਧ ਕੁਝ ਵੀ ਨਾ ਕਹਿੰਦੀ। ਮਕੰਦੇ ਦੀ ਸਮਝ ਤੋਂ ਸਾਰੀ ਗੱਲ ਬਾਹਰ ਸੀ। ਹਰ ਗੱਲ ਵਿੱਚ ਮਕੰਦਾ ਉਸ ਦੀ ਮਰਜ਼ੀ ਵਿੱਚ ਖੁਸ਼ ਰਹਿੰਦਾ। ਅੱਜ ਜੀਤੋ ਨੇ ਪੇਕੀ ਜਾਣ ਲਈ ਕਿਹਾ ਤਾਂ ਇਹ ਪਹਿਲਾ ਮੌਕਾ ਸੀ ਕਿ 20 ਦਿਨਾਂ ਵਿੱਚ ਜਦ ਉਹ ਖੁੱਲ੍ਹ ਕੇ ਬੋਲੀ ਹੋਵੇ। ਮਕੰਦਾ ਖੁਸ਼ ਸੀ ਕਿ ਉਹ ਕੁਝ ਤਾਂ ਵਸ ਰਹੀ ਹੈ। ਜੀਤੋ ਨੂੰ ਪੇਕੀ ਛੱਡਣ ਆਏ ਨੂੰ ਉਸ ਰਾਤ ਉਹਦੇ ਸਹੁਰਿਆਂ ਨੇ ਉੱਥੇ ਹੀ ਰੱਖ ਲਿਆ। ਅੱਸੂ ਕੱਤੇ ਦੀ ਰੁੱਤ ਸੀ। ਮਕੰਦਾ ਸੌਣ ਵੇਲੇ ਟੱਬਰ ਤੋਂ ਅੱਡ ਹੀ ਦੂਰ ਸਾਰੇ ਪੈ ਗਿਆ। ਅੱਧੀ ਰਾਤ ਨੂੰ ਜੀਤੋ ਨੂੰ ਮਹਿਸੂਸ ਹੋਇਆ ਜਿਵੇਂ ਮਕੰਦਾ ਘੂਕ ਸੁੱਤਾ ਪਿਆ ਹੈ। ਉਹ ਚੁੱਪ ਕਰਕੇ ਉੱਠੀ, ਮਕੰਦੇ ਦੀ ਹਿੱਕ ਤੇ ਹੱਥ ਧਰ ਕੇ ਵੇਖਿਆ, ਉਹ ਹਿੱਲਿਆ ਨਾ। ਜੀਤੋ ਨੂੰ ਪੱਕਾ ਯਕੀਨ ਹੋ ਗਿਆ ਕਿ ਮਕੰਦਾ ਸੁੱਤਾ ਹੋਇਆ ਹੈ, ਪਰ ਸੀ ਮਕੰਦਾ ਜਾਗੋ ਮੀਟੀ ਵਿੱਚ। ਜੀਤੋ ਨੇ ਪੋਲੇ ਪੋਲੇ ਪੈਰੀਂ ਵਿਹੜਾ ਟੱਪਿਆ ਤੇ ਦਰਵਾਜ਼ੇ ਦਾ ਕੁੰਡਾ ਖੋਲ੍ਹ ਕੇ ਘਰ ਤੋਂ ਬਾਹਰ ਹੋ ਗਈ। ਮਕੰਦੇ ਨੂੰ ਜਿਵੇਂ ਸੁਪਨਾ ਆ ਰਿਹਾ ਸੀ। ਉਹ ਉੱਠਿਆ ਤੇ ਕਿੱਲੇ ਤੇ ਲਟਕਦੀ ਕਿਰਪਾਨ ਲਾਹ ਕੇ ਜੀਤੋ ਦੇ ਮਗਰ ਹੋ ਲਿਆ। ਉਸ ਤੋਂ 50-60 ਕਰਮ ਪਿੱਛੇ ਪਿੱਛੇ ਜੀਤੋ ਨੂੰ ਕੋਈ ਪਤਾ ਨਹੀਂ ਸੀ ਕਿ ਉਸ ਦੇ ਮਗਰ ਕੌਣ ਆ ਰਿਹਾ ਹੈ। ਉਸ ਦੀ ਛਾਂ ਤਾਂ ਰੋਹੀਆਂ ਦੀ ਚੜ੍ਹਦੀ ਜਾ ਰਹੀ ਸੀ। ਰਾਹ ਵਿੱਚ ਇੱਕ ਕੱਸੀ ਆਈ, ਟੱਪਣ ਲੱਗੀ। ਉਸ ਨੂੰ ਚਿਰ ਲੱਗਿਆ। ਮਕੰਦਾ ਸਹਿਮ ਕੇ ਥਾਏਂ ਖਲੋਤਾ ਰਿਹਾ। ਫਿਰ ਅੱਗੇ ਜਾ ਕੇ ਇੱਕ ਉੱਚੀ ਭੜੀਂ ਆਈ, ਜਿਸ ਦੀ ਵਾੜ ਤੋਂ ਵੀ ਝੋਟਾ ਨਹੀਂ ਸੀ ਟੱਪ ਸਕਦਾ। ਉਹ ਨੱਕ ਦੀ ਸੇਧ ਤੁਰੀ ਜਾ ਰਹੀ ਸੀ। ਇੰਨੀ ਵੱਡੀ ਵੱਡੀ ਸਾਰੀ ਵਾੜ ਵਾਲੀ ਭੜੀਂ ਟੱਪਣ ਲੱਗੀ ਤਾਂ ਉਸ ਦੇ ਹੱਥ ਪੈਰ ਛਿੱਲੇ ਗਏ। ਮਕੰਦਾ ਉਸ ਦੇ ਪਿੱਛੇ, ਵੇਖੀਏ ਭਲਾ ਕਿੱਥੇ ਜਾਂਦੀ ਹੈ। ਪਿੰਡ ਤੋਂ ਕੋਹ ਭਰ ਦੂਰ ਜਾ ਕੇ ਇੱਕ ਬਾਗ ਆਇਆ, ਸੰਤਰੇ, ਅਨਾਰ ਤੇ ਅਮਰੂਦਾਂ ਦਾ ਬਾਗ। ਬਾਗ ਦੁਆਲੇ ਵਲੀ ਕੰਡਿਆਂ ਦੀ ਤਾਰ ਟੱਪ ਕੇ ਉਹ ਸਿੱਧੀ ਬਾਗ ਦੇ ਅੰਦਰ ਦਾਖਲ ਹੋ ਗਈ।
ਮਾਲੀ ਖੇਸ ਤਾਣੀ ਸੁੱਤਾ ਪਿਆ ਸੀ। ਜੀਤੋ ਨੇ ਜਾਣ ਸਾਰ ਉਸ ਤੋਂ ਖੇਸ ਧੂਹ ਲਿਆ। ਸ਼ੇਰੂ ਨੂੰ ਜਿਵੇਂ ਕੋਈ ਸ਼ੈ ਆ ਚੰਬੜੀ ਹੋਵੇ। ਪਹਿਲਾਂ ਤਾਂ ਉਹ ਡਰ ਗਿਆ, ਪਰ ਜਦ ਅੱਖਾਂ ਮਲ ਕੇ ਵੇਖਿਆ, ਜੀਤੋ ਥੰਮਲੇ ਵਾਂਗ ਉਹਦੇ ਸਾਹਮਣੇ ਗੱਡੀ ਖੜੀ ਸੀ। ਪੂਰੇ ਇੱਕ ਮਹੀਨੇ ਬਾਅਦ ਪਰਛਾਵੇਂ ਵਾਂਗ ਉਹ ਉਸ ਨੂੰ ਫੇਰ ਆ ਲਿਪਟੀ। "ਜੰਗਲ ਚੀਰ ਕੇ ਆ ਗਈ ਆਂ, ਸ਼ੇਰੂ," ਜੀਤੋ ਦੇ ਧੱਕ ਧੱਕ ਕਰਦੇ ਕਾਲਜੇ ਵਿੱਚੋਂ ਬੋਲ ਨਿਕਲੇ। "ਤੇਰੇ ਬਿਨਾਂ ਹੁਣ ਮੈਂ ਵੀ ਕਦੇ ਤੋਤਿਆਂ ਨੂੰ ਹੰਕਾਰਿਆ ਨਹੀਂ," ਸ਼ੇਰੂ ਨੇ ਕਿਹਾ। "ਤੇਰੇ ਬਾਗ 'ਚ ਆਬੀ ਨਹੀਂ ਰਹੀ ਹੁਣ?" ਜੀਤੋ ਨੇ ਪੁੱਛਿਆ। "ਜਿਸ ਮਾਲੀ ਦੇ ਦਿਲ ਦਾ ਬਾਗ ਹੀ ਉੱਜੜ ਗਿਆ ਹੋਵੇ, ਉਸ ਦੇ ਬੂਟਿਆਂ ਨੂੰ ਆਬੀ ਕਾਹਦੀ ਚੜ੍ਹੇ?" ਸ਼ੇਰੂ ਪੂਰਾ ਭਾਵੁਕ ਹੋ ਗਿਆ। "ਸ਼ੇਰੂ, ਮੇਰੇ ਕੰਨੀ ਝਾਕ।" ਦੋਵੇਂ ਹੱਥਾਂ ਵਿੱਚ ਸ਼ੇਰੂ ਦਾ ਮੂੰਹ ਫੜ ਕੇ ਜੀਤੋ ਨੇ ਆਪਣੇ ਵੱਲ ਕਰ ਲਿਆ ਤੇ ਪੂਰੇ ਦਿਲ ਨਾਲ ਕਹਿਣ ਲੱਗੀ, "ਮੈਂ ਮਕੰਦੇ ਦਾ ਭੱਤਾ ਨਹੀਂ ਢੋਣਾ, ਮੈਂ ਤਾਂ ਸ਼ੇਰੂ ਦੀ ਮਾਲਣ ਆਂ।" ਤੇ ਫੇਰ ਉਹ ਗੱਲਾਂ ਕਰਕੇ ਗੂੜ੍ਹੀ ਨੀਂਦ ਸੌਂ ਗਏ ਇੱਕੋ ਮੰਜੇ ਤੇ। ਮਕੰਦਾ 20 ਕਦਮ ਦੂਰ ਇੱਕ ਖਜੂਰ ਓਹਲੇ ਸਾਰਾ ਕੁਝ ਦੇਖਦਾ ਸੁਣਦਾ ਰਿਹਾ ਸੀ। ਉਸ ਦੇ ਦਿਲ ਵਿੱਚੋਂ ਲੂਹਰੀਆਂ ਉੱਠ ਰਹੀਆਂ ਸਨ। ਉਸ ਦੇ ਸਿਰ ਨੂੰ ਹਨੇਰੀ ਚੜ੍ਹੀ ਹੋਈ ਸੀ। ਇਹ ਉਸ ਦੇ ਸਾਮਰਤਕ ਕੀ ਹੋ ਰਿਹਾ ਹੈ? ਉਸ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਮਲਕ ਮਲਕ ਮਕੰਦਾ ਮਾਲੀ ਦੇ ਸਰ੍ਹਾਣੇ ਜਾ ਖੜ੍ਹਾ। ਉਸ ਨੇ ਹੱਥ ਫੇਰ ਕੇ ਵੇਖਿਆ, ਕਿਰਪਾਨ ਦੀ ਧਾਰ ਉਸਤਰੇ ਵਰਗੀ ਸੀ। ਦੋਵਾਂ ਹੱਥਾਂ ਦੀ ਪੂਰੀ ਪਕੜ ਨਾਲ ਉਸਨੇ ਕਿਰਪਾਨ ਉਲਾਰੀ ਤੇ ਇੱਕੋ ਟੱਕ ਨਾਲ ਮਾਲੀ ਦੀ ਗਰਦਨ ਗਾਜਰ ਦੇ ਬੁੰਡੇ ਵਾਂਗ ਵੱਢ ਕੇ ਸਿਰ ਤੋਂ ਉਹ ਮਾਰਿਆ। ਉੱਥੇ ਸਿਮਰਦਾਨ ਭੱਜ ਕੇ ਮਕੰਦੇ ਨੇ ਕੱਸੀ ਤੇ ਆ ਕੇ ਸਾਹ ਲਿਆ। ਕਿਰਪਾਨ ਨਾਲ ਲੱਗਿਆ ਮੈਲਾ ਧੋਤਾ। ਇੱਕਦਮ ਉਸਦੇ ਕੰਨ ਖੜ੍ਹੇ ਹੋ ਗਏ। ਬਾਗ ਵਿੱਚੋਂ ਕਿਲਕਾਰੀਆਂ ਉੱਠ ਰਹੀਆਂ ਸਨ। "ਜਿਹਨੇ ਮੇਰੇ ਯਾਰ ਨੂੰ ਮਾਰਿਆ, ਹੁਣ ਆਵੇਗਾ ਮੇਰੇ ਸਾਹਮਣੇ। ਜਿਹਨੇ ਮੇਰੇ ਸ਼ੇਰੂ ਨੂੰ ਮਾਰਿਆ, ਹੁਣ ਆਵੇ ਮੇਰੇ ਪਿਓ ਦਾ ਸਾਲਾ।" ਮਕੰਦਾ ਕੰਨ ਵਲ੍ਹੇਟ ਕੇ ਉਵੇਂ ਜਿਵੇਂ ਘਰ ਆ ਸੁੱਤਾ। ਦਿਨ ਅਜੇ ਚੜ੍ਹਿਆ ਨਹੀਂ ਸੀ, ਮੂੰਹ ਹਨੇਰਾ ਸੀ ਅਜੇ। ਜੀਤੋ ਵੀ ਪੱਥਰ ਰੂਪ ਹੋ ਕੇ ਘਰ ਆ ਵੜੀ। ਆ ਕੇ ਉਸਨੇ ਮਕੰਦੇ ਦੀ ਹਿੱਕ ਤੇ ਹੱਥ ਰੱਖ ਕੇ ਵੇਖਿਆ। ਉਹ ਜਿਵੇਂ ਘੂਕ ਹੀ ਸੁੱਤਾ ਪਿਆ ਸੀ, ਪਰ ਸੀ ਮਕੰਦਾ ਦੰਦ ਘੁੱਟ ਕੇ ਪਿਆ ਹੋਇਆ। "ਮੇਰਾ ਤਾਂ ਇੱਥੇ ਵੀ ਇਸ ਉੱਜੜੇ ਪਿੰਡ ਵਿੱਚ ਜੀਅ ਨਹੀਂ ਲੱਗਣਾ। ਬੇਬੇ ਨੂੰ ਮਿਲਣੀ, ਚੱਲ ਚੱਲੀਏ ਉੱਥੇ ਹੀ," ਜੀਤੋ ਨੇ ਤੜਕੇ ਉੱਠ ਕੇ ਮਕੰਦੇ ਨੂੰ ਆਖਿਆ। ਮਕੰਦੇ ਨੇ ਜਿਵੇਂ ਹਿੱਕ ਤੇ ਪੱਥਰ ਰੱਖਿਆ ਹੋਇਆ ਸੀ। ਦੂਜੇ ਦਿਨ ਹੀ ਆਥਣ ਨੂੰ ਉਹ ਆਪਣੇ ਪਿੰਡ ਨੂੰ ਆ ਗਏ। ਮੁੜ ਕੇ ਕੋਈ ਗੱਲ ਨਾ ਹੋਈ। ਉਹ ਅੰਮੀ ਜੰਮੀ ਵਸਦੇ ਰਹੇ। ਮੁੜ ਕੇ ਜੀਤੋ ਕਦੇ ਵੀ ਪੇਕੀਂ ਨਾ ਗਈ। ਮਕੰਦਾ ਜਿਵੇਂ ਉਵੇਂ ਉਸ ਨੂੰ ਪਿਆਰ ਕਰਦਾ ਸੀ, ਕਰਦਾ ਰਿਹਾ। ਸਮਾਂ ਪਾ ਕੇ ਜੀਤੋ ਦੀ ਹੂੰ ਹਾਂ ਹੁਣ ਚੰਗੀ ਹੋ ਗਈ, ਪਰ ਉਹ ਉਖੜੀ ਉਖੜੀ ਰਹਿੰਦੀ, ਜਿਵੇਂ ਉਸ ਦੇ ਕਲਬੂਤ ਵਿੱਚੋਂ ਰੂਹ ਕੱਢ ਲਈ ਹੋਵੇ। ਮਕੰਦਾ ਭਾਵੇਂ ਸਭ ਕੁਝ ਜਾਣਦਾ ਸੀ, ਪਰ ਉਸ ਨੂੰ ਸਾਂਭ ਸਾਂਭ ਰੱਖਦਾ, ਇਹ ਸੋਚ ਕੇ ਕਿ ਹੁਣ ਇਸ ਨੇ ਕਿੱਧਰ ਜਾਣਾ ਹੈ। ਉਧਰ ਮਾਲੀ ਦੇ ਕਤਲ ਵਿੱਚ ਪੁਲਿਸ ਨੇ ਇਲਾਕੇ ਦੇ ਸੱਤ-ਅੱਠ ਸਿਰ ਕੱਢ 10 ਨੰਬਰੀਏ ਫੜੇ ਹੋਏ ਸਨ।
ਕੋਈ ਕਹਿੰਦਾ ਸੀ ਸੰਤਰੇ ਤੋੜਨ ਆਏ ਚੋਰ ਨੂੰ ਸ਼ੇਰੂ ਨੂੰ ਮਾਰ ਕੇ ਸੁੱਟ ਗਏ ਹੋਣਗੇ। ਕੋਈ ਕਹਿੰਦਾ ਸੀ ਸ਼ੇਰੂ ਦੀ ਲਾਗ ਡਾਟ ਸੀ, ਦੁਸ਼ਮਣੀ ਕੱਢੀ ਏ ਪੁਰਾਣੀ ਕਿਸੇ ਨੇ। ਕੋਈ ਕੁਝ ਤੇ ਕੋਈ ਕੁਝ। ਤੇ ਕਈ ਸਾਲ ਇਲਾਕੇ ਦੇ 10 ਨੰਬਰੀਏ ਘਸੀਟੀਦੇ ਫਿਰੇ। 10-12 ਸਾਲ ਲੰਘ ਗਏ, ਜੀਤੋ ਦੇ ਤਿੰਨ ਜਵਾਕ ਵੀ ਹੋ ਗਏ। ਤੀਵੀਂ ਮਨੁੱਖ ਦੀ ਬਹੁਤ ਵਧੀਆ ਨਿਭ ਰਹੀ ਸੀ। ਤੇ ਫਿਰ ਇੱਕ ਦਿਨ ਆਥਣੇ ਹਨੇਰਾ ਹੋ ਗਿਆ ਕਾਫੀ। ਮੈਂਹ ਦੀ ਧਾਰ ਅਜੇ ਕੱਢਣੀ ਸੀ। ਮਕੰਦੇ ਨੇ ਜੀਤੋ ਨੂੰ ਕਿਹਾ ਕਿ ਉਹ ਸਬਾਤ ਵਿੱਚੋਂ ਬਾਲਟੀ ਲੈ ਕੇ ਆਵੇ। ਡਰ ਲੱਗਦਾ ਮੈਨੂੰ ਅੰਦਰੋਂ, ਹਨੇਰਾ ਘੁੱਪ ਪਿਆ ਹੈ, ਜੀਤੋ ਨੇ ਜਵਾਬ ਦਿੱਤਾ। ਡਰ ਕਾਹਦਾ ਹੈ ਆਪਣੇ ਘਰੋਂ? ਮਕੰਦਾ ਬੋਲਿਆ। ਦਿਨ ਹੋਵੇ ਤਾਂ ਲੈ ਆਵਾਂ, ਹਨੇਰੇ 'ਚ ਸੌ ਸਲੱਪ ਸਲੂਤੀ ਹੁੰਦੀ ਹੈ। ਜੀਤੋ ਨੇ ਫਿਰ ਇਨਕਾਰ ਕੀਤਾ। ਦਿਨ ਵੇਲੇ ਵੀ ਤਾਂ ਇਹੋ ਹੀ ਘਰ ਹੁੰਦਾ। ਮਕੰਦੇ ਦੀ ਆਵਾਜ਼ ਜਿਹੜੀ ਸੀ ਉਹਦੇ ਵਿੱਚ ਥੋੜ੍ਹਾ ਰੋਹਬ ਸੀ। ਤੇ ਤੂੰ ਹੀ ਲੈ ਲਾ ਆਪੇ ਆ ਕੇ, ਜੀਤੋ ਨੇ ਸਾਫ਼-ਸਾਫ਼ ਜਵਾਬ ਦਿੱਤਾ। ਵੱਡੀ ਆ ਗਈ ਡਰਨ ਵਾਲੀ। ਮਕੰਦਾ ਜਿਵੇਂ ਕੁਝ ਕਹਿਣ ਹੀ ਵਾਲਾ ਸੀ। ਉਦੋਂ ਨਹੀਂ ਸੀ ਡਰ ਲੱਗਦਾ ਜਦੋਂ ਅੱਧੀ ਰਾਤ ਨੂੰ ਉੱਠ ਕੇ ਮਾਲੀ ਕੋਲ ਗਈ ਸੈਂ। ਗੱਲ ਕਹਿ ਕੇ ਮਕੰਦਾ ਖੁਰਲੀ ਵਿੱਚ ਮੈਂਹ ਦੀ ਸੰਨ ਲੋਟ ਕਰਨ ਲੱਗ ਪਿਆ। ਜੀਤੋ ਦੇ ਭੜੱਕ ਦੇ ਕੇ ਕੰਨ ਖੁੱਲ੍ਹ ਗਏ। ਉਹ ਚੁੱਪ ਕਰਕੇ ਅੰਦਰ ਗਈ ਤੇ ਕਿੱਲੇ ਉੱਤੋਂ ਲਟਕਦੀ ਕਿਰਪਾਨ ਲਾਹ ਲਿਆਈ। ਤੂੰ ਹੀ ਏਂ ਜਿਹਨੇ ਮੇਰਾ ਯਾਰ ਮਾਰਿਆ? ਅੱਖ ਦੀ ਝਮਕ 'ਚ ਹੀ ਮਕੰਦੇ ਦਾ ਸਿਰ ਮੈਂਹ ਦੇ ਖੁਰਾਂ ਵਿੱਚ ਮਤੀਰੇ ਵਾਂਗ ਰੁੜ੍ਹਿਆ ਪਿਆ ਸੀ। ਇਹ ਸੀ ਜੀ ਰਾਮ ਸਰੂਪ ਅਣਖੀ ਹੋਰਾਂ ਦੀ ਕਹਾਣੀ, ਜਿਹੜੀ ਅੱਜ ਅਸੀਂ ਤੁਹਾਡੇ ਲਈ ਪੇਸ਼ ਕੀਤੀ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।